ਚੈਨਲ ਦੋਸਤੋ, ਜਾਲ ਬਣ ਕੇ ਹੋ ਗਿਆ ਰੈਡੀ, ਜਾਲ ਕੰਪਲੀਟ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਹੁਣ ਕਰਾਂਗੇ ਪੇਂਟ, ਕੱਲ੍ਹ ਜਾਂ ਪਰਸੋਂ ਤੱਕ ਇਹਨੂੰ ਪੇਂਟ ਸ਼ੇਂਟ ਕਰ ਦਾਂਗੇ ਤਾਂ ਕਿ ਜੰਗਾਲ ਤੋਂ ਬਚ ਜਾਏਗਾ ਇਹ। ਬਾਕੀ ਸਾਰਾ ਓਕੇ ਰਿਪੋਰਟ ਹੋ ਗਿਆ ਕੰਮ। ਇੱਕ ਦਰਵਾਜ਼ਾ ਅੰਦਰ ਵੀ ਲੱਗ ਗਿਆ ਆ। ਕਬੂਤਰ ਆ ਗਏ ਨੇ ਬਾਹਰ। ਦਾਣਾ ਕਬੂਤਰ ਦੋਸਤੋ, ਦਾਣਾ ਅਸੀਂ ਰੋਜ਼ ਹੀ ਸਾਫ਼ ਕਰਕੇ ਧੋ ਕੇ ਪਾ ਕੇ ਜਾਈਦਾ ਇਹਨਾਂ ਨੂੰ। ਰਾਤੀ ਇਹ ਦਾਣੇ ਤੋਂ ਲੇਟ ਹੋ ਗਏ ਸੀ, ਕੰਮ ਚੱਲਦਾ ਪਿਆ ਸੀ ਉੱਪਰ ਵੈਲਡਿੰਗ ਦਾ। ਕਬੂਤਰ ਭੁੱਖੇ ਨੇ ਬਹੁਤ ਜ਼ਿਆਦਾ। ਇਹਨਾਂ ਨੂੰ ਪਤਾ ਨਹੀਂ ਲੱਗਾ, ਲੱਗਦਾ ਰਸਤਾ ਉੱਧਰ ਆ। ਚਲੋ ਪਹਿਲਾ ਦਿਨ ਜਾਲ ਚੋਂ ਨਿਕਲੇ ਬਾਹਰ। ਉਧਰੋਂ ਦੀ ਚੱਲ ਚਲ, ਆਪੇ ਆ ਜਾਏਗਾ ਇਹ। ਛੱਤ ਦੀ ਸਫਾਈ ਵੀ ਕਰਾਂਗੇ ਸਾਰੀ, ਕਾਫੀ ਖਲਾਰਾ ਪੈ ਗਿਆ। ਆਹ ਜਾਲੀ ਬਚ ਗਈ ਲੱਗਦਾ ਥੋੜ੍ਹੀ ਜਿਹੀ।
ਬੇਬੀ ਪੀਜਨ ਆ ਗਏ ਬਾਹਰ, ਤਿੰਨ ਬੱਚੇ ਬਾਹਰ ਆਉਣ ਲੱਗ ਗਏ ਨੇ। ਇੱਕ ਤੇ ਉਹ ਪਹਿਲੇ ਦਿਨ ਉਹ ਆਇਆ ਸੀਗਾ ਵੱਡਾ, ਦੋ ਆ ਰਹੇ। ਬਲਰ ਆ ਰਿਹਾ। ਖਾਓ ਵੀ ਪਰਿੰਦੇ ਹੋ। ਬਾਕੀ ਦੋਸਤੋ, ਜਾਲ ਨੂੰ ਕਰਾਂਗੇ ਕਲਰ, ਪ੍ਰਾਈਮਰ ਮਾਰ ਕੇ ਕਲਰ ਕਰਾਂਗੇ ਤੇ ਯੈਲੋ ਜਾਂ ਗ੍ਰੀਨ, ਜਿਹੜਾ ਦੋਨਾਂ ਚੋਂ ਪਸੰਦ ਆਏਗਾ ਕਰ ਦਾਂਗੇ। ਤੇ ਦੱਸਿਓ ਕਮੈਂਟ ਬਾਕਸ ਵਿੱਚ ਜਾਲ ਆਪਣਾ ਕਿਵੇਂ ਦਾ ਬਣਿਆ। ਤੇ ਦੋਸਤੋ, ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਨੂੰ ਸ਼ੌਂਕ ਵਧੀਆ ਤੋਂ ਵਧੀਆ ਕਰਾਵਾਂ ਕਰਾਂਗੇ ਆਪਾਂ, ਵਧੀਆ ਵਧੀਆ ਪੀਜਨਸ ਦਾ ਕਰਾਵਾਂ ਕਰਾਂਗੇ। ਤੁਹਾਨੂੰ ਹੁਣ ਸ਼ੌਂਕ ਕਰਾਵਾਂ ਕਰਾਂਗੇ ਕਬੂਤਰਾਂ ਦਾ। ਇਹਦੇ ਵਿੱਚ ਫੱਟੀ ਲੱਗੇਗੀ, ਫਿਰ ਉਹਦੇ ਵਿੱਚ ਤੁਹਾਨੂੰ ਡਿਟੇਲ ਦੇ ਨਾਲ ਪੂਰੀ ਵਧੀਆ ਵੀਡੀਓ ਬਣਾ ਕੇ ਦਿਖਾਵਾਂ ਕਰਾਂਗੇ, ਪ੍ਰੋਫੈਸ਼ਨਲ ਵੀਡੀਓ। ਇੱਥੋਂ ਦੇਖੋ ਜਾਲ ਜੀ, ਪ੍ਰੋਪਰ ਪੂਰਾ ਫੁੱਲ ਵਿਊ।
ਚਲੋ ਦੋਸਤੋ, ਅੱਜ ਦਾ ਵਲੋਗ ਇੰਨਾ ਹੀ, ਕਿਉਂਕਿ ਟਾਈਮ ਅੱਜ ਲੇਟ ਆਏ ਆ ਤੇ ਟਾਈਮ ਥੋੜ੍ਹਾ ਘੱਟ ਆ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਠੀਕ ਹੈ ਦੋਸਤੋ ਜੀ, ਬਾਕੀ ਤੁਹਾਨੂੰ ਕੱਲ੍ਹ ਫਿਰ ਸ਼ੌਂਕ ਕਰਾਵਾਂਗੇ। ਤਾਂ ਥੋੜ੍ਹਾ ਜਿਹਾ ਕੰਮ ਰਹਿੰਦਾ ਵੈਲਡਿੰਗ ਦਾ ਅਜੇ, ਉਹ ਨੀਚੇ ਸਪੋਰਟਾਂ ਲੱਗਣੀਆਂ ਦਰਵਾਜ਼ੇ ਦੇ ਪਿਛਲੇ ਪਾਸੇ, ਜਾਲੀ ਤੇ ਸਪੋਰਟਾਂ, ਉਹ ਅੱਜ ਥੋੜ੍ਹਾ ਜਿਹਾ ਕਵਰ ਕਰ ਦੇਣਗੇ। ਬਾਕੀ ਸਾਰਾ ਨੱਬੇ ਪਰਸੈਂਟ ਓਕੇ ਹੋ ਗਿਆ ਸਾਰਾ ਕੰਮ।